Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਇਆ ਮੈਂ, ਬਾਬਾ ਭੈਰੋ ਦੀ ਰੱਖਿਆ ਵਾਸਤੇ ਬਾਬਾ ਭੈਰੋ ਜਤੀ ਦੀ ਕਲਾਮ ਲੈ ਕੇ ਹਾਜ਼ਰ ਹੋਇਆ। ਜਿਹੜੀ ਬਾਬੇ ਭੈਰੋ ਜਤੀ ਦੀ ਕਲਾਮ ਹੈ, ਬਹੁਤ ਤਾਕਤਵਰ ਕਲਾਮ ਹੈ ਔਰ ਇਸ ਕਲਾਮ ਦੇ ਨਾਲ ਬਾਬਾ ਭੈਰੋ ਜਤੀ ਜੀ ਰੱਖਿਆ ਕਰਦੇ ਨੇ ਅਤੇ ਤੁਹਾਨੂੰ ਹਰ ਥਾਂ ਤੇ ਤੁਹਾਡੇ ਨਾਲ ਰਹਿੰਦੇ ਨੇ, ਤੁਹਾਡੀ ਰੱਖਿਆ ਕਰਦੇ ਨੇ, ਮੁਸ਼ਕਲਾਂ ਤੋਂ ਵੀ ਬਚਾਉਂਦੇ ਨੇ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਜ਼ਰੂਰ ਦੇਖ ਲੈਣਾ ਜੀ। ਪਹਿਲਾਂ ਤਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਹੋ ਸਕਣਗੀਆਂ। ਹੁਣ ਗੱਲ ਕਰਦੇ ਹਾਂ ਜੀ ਬਾਬਾ ਭੈਰੋ ਜਤੀ ਦੀ ਕਲਾਮ ਦੀ। ਦੋਸਤੋ, ਇਹ ਜਿਹੜੀ ਬਾਬਾ ਭੈਰੋ ਜਤੀ ਦੀ ਕਲਾਮ ਹੈ, ਇਹ ਕਲਾਮ ਆਪਣੇ ਆਪ ਦੇ ਵਿੱਚ ਇੱਕ ਐਸਾ ਕਹਿੰਦੋ ਕਿ ਨਾਯਾਬ ਜਿਹੜਾ ਕੋਹਿਨੂਰ ਹੀਰੇ ਵਰਗਾ ਕੰਮ ਕਰਦੀ ਹੈ। ਇਹ ਜਿਹੜੀ ਕਲਾਮ ਹੈ, ਇਹ ਬਾਬਾ ਭੈਰੋ ਜੀ ਰੱਖਿਆ ਤਾਂ ਕਰਦੇ ਆ, ਨਾਲ ਤੁਹਾਡੇ ਨਾਲ ਆਸ-ਪਾਸ ਕੋਈ ਵੀ ਮਾੜੀ ਚੀਜ਼ ਨਹੀਂ ਫੜਕ ਸਕਦੀ। ਜਿੱਥੇ ਬਾਬਾ ਭੈਰੋ ਜਤੀ ਜੀ ਆਪ ਨਾਲ ਚੱਲ ਪੈਣ, ਉੱਥੇ ਕੋਈ ਮਾੜੀ ਚੀਜ਼ ਸਾਡੇ ਨਾਲ ਵੈਸੇ ਨਹੀਂ ਖੜ ਸਕਦੀ। ਸਾਨੂੰ ਹਰ ਥਾਂ ਤੋਂ, ਹਰ ਮੁਸ਼ਕਲ ਤੋਂ ਬਚਾਉਂਦੇ ਨੇ। ਸਾਡੇ ਕੋਈ ਵੀ ਮਾੜੇ ਤੋਂ ਮਾੜੇ ਮੁਸ਼ਕਲ ਦੇ ਵਿੱਚ, ਮਾੜੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਖੜੇ ਹੋ ਕੇ ਉਹਨੂੰ ਚੰਗੇ ਸਮੇਂ 'ਚ ਬਦਲ ਦਿੰਦੇ ਆ। ਇਹ ਜਿਹੜੀ ਕਲਾਮ ਹੈ, ਰੱਖਿਆ ਕਰਦੀ ਹੈ, ਨਾਲ ਬਾਬਾ ਭੈਰੋ ਜੀ ਹਾਜ਼ਰ ਰਹਿੰਦੇ ਨੇ। ਜੇ ਇਸ ਕਲਾਮ ਨੂੰ ਸੱਚੇ ਮਨੋਂ ਕਹਿੰਦੇ ਆ ਕਿ ਸਿੱਧ ਕਰ ਲਿੱਤਾ ਜਾਵੇ, ਸਹੀ ਢੰਗ ਦੇ ਨਾਲ ਤੁਸੀਂ ਕਰ ਲਿੱਤਾ, ਤਾਂ ਇਹਦੇ ਨਾਲ ਤੁਹਾਡੇ ਵਾਰੇ ਨਿਆਰੇ ਹੋ ਜਾਣੇ ਆ। ਤਾਂ ਦੋਸਤੋ, ਇਸ ਕਲਾਮ ਦੀਆਂ ਤਾਕਤਾਂ ਬਹੁਤ ਹੈ, ਠੀਕ ਹੈ, ਮੈਂ ਬਿਆਨ ਨਹੀਂ ਕਰ ਸਕਦਾ ਇਸ ਕਲਾਮ ਦੀ ਤਾਕਤ ਨੂੰ। ਕਲਾਮ ਦੀ ਤਾਕਤ ਬਹੁਤ ਵੱਡੀ ਤਾਕਤ ਹੈ। ਔਰ ਬਾਬਾ ਭੈਰੋ ਜਤੀ ਜੀ ਲੱਖ ਦਾਤਾ ਪੀਰ ਜੀ ਦੇ ਦਰਬਾਨ ਨੇ ਤੇ ਸਰਕਾਰਾਂ ਦੇ ਨਾਲ ਤਾਂ ਹਾਜ਼ਰ ਰਹਿੰਦੇ ਨੇ। ਜਦੋਂ ਤੁਸੀਂ ਉਹਨਾਂ ਦੀ ਭਗਤੀ ਸੱਚੇ ਮਨੋਂ ਸੱਚੀ ਸ਼ਰਧਾ ਦੇ ਨਾਲ ਕਰ ਲਈ ਤੇ ਤੁਹਾਡੇ ਨਾਲ ਵੀ ਖੜੇ ਹੋਣਗੇ, ਪਰ ਇਸ ਕਲਾਮ ਨੂੰ ਸਿੱਧ ਕਰਨਾ ਪੈਣਾ ਆ। ਔਰ ਇਹ ਜਿਹੜੀ ਕਲਾਮ ਹੈ, ਇਹ ਲੇਡੀਜ਼ ਨਹੀਂ ਸਿੱਧ ਕਰ ਸਕਦੀ, ਕੋਈ ਵੀ ਔਰਤ ਇਹਨੂੰ ਨਹੀਂ ਸਿੱਧ ਕਰ ਸਕਦੀ ਕਿ ਬਾਬਾ ਭੈਰੋ ਜਤੀ ਜੀ ਦੀ ਕਲਾਮ ਹੈ। ਇਹ ਇਨਸਾਨ ਜਿਹੜੇ ਬੰਦੇ ਆ, ਉਹੀ ਇਸ ਕਲਾਮ ਨੂੰ ਸਿੱਧ ਕਰ ਸਕਦੇ ਆ। ਤੇ ਕਲਾਮ 'ਚ ਤਾਕਤਾਂ ਤਾਂ ਬਹੁਤ ਹੈਗੀਆਂ, ਇਹਨੂੰ ਚੰਗੀ ਤਰ੍ਹਾਂ ਪੜ੍ਹ ਕੇ ਸਿੱਧ ਕਰ ਲੈਣਾ, ਜਿੱਦਾਂ ਅਸੀਂ ਦੱਸਾਂਗੇ ਉਸੇ ਤਰੀਕੇ ਨਾਲ ਤੁਸੀਂ ਸਿੱਧ ਕਰ ਲੈਣਾ। ਤੁਹਾਡੇ ਜਿਹੜੇ ਸਮੇਂ ਨੂੰ ਬਾਬਾ ਜੀ ਆਪ ਬਦਲਣਗੇ। ਤੇ ਇਸ ਕਲਾਮ ਦੀ ਕਹਿ ਲਓ ਕਿ ਜਿਹੜੀ ਜਿਹੜੀ ਸ਼ੁਰੂਆਤ ਆਪਾਂ ਜਿਹੜੀ ਕਲਾਮ ਹੈ ਇਹਨੂੰ ਆਪਾਂ ਸ਼ੁਰੂ ਕਿਸੇ ਵੀ ਦਿਨ ਤੋਂ ਵੀ ਕਰ ਸਕਦੇ ਹਾਂ, ਪਰ ਇਹ ਆਪਾਂ ਇੱਕ ਖਾਸ ਦਿਨ ਰੱਖਿਆ ਇਹਨੂੰ ਸਿੱਧ ਕਰਨ ਵਾਸਤੇ, ਆਪਾਂ ਫਿਰ ਵੀ ਉਦੋਂ ਤੋਂ ਹੀ ਸਿੱਧ ਕਰਦੇ ਹਾਂ। ਬਾਬਾ ਭੈਰੋ ਜੀ ਦੀ ਕਲਾਮ ਹੈ। ਇਹ ਕਲਾਮ ਐਤਵਾਰ ਨੂੰ ਵੀ ਸ਼ੁਰੂ ਕਰ ਸਕਦੇ ਹਾਂ ਤੇ ਸ਼ਨੀਵਾਰ ਨੂੰ ਵੀ ਸ਼ੁਰੂ ਕਰ ਸਕਦੇ ਹਾਂ। ਤਾਂ ਤੁਸੀਂ ਸ਼ਨੀਵਾਰ ਵੀ ਕਰ ਸਕਦੇ ਹੋ, ਐਤਵਾਰ, ਤੁਹਾਨੂੰ ਜਿਹੜਾ ਦਿਨ ਚੰਗਾ ਲੱਗਦਾ, ਜਦੋਂ ਤੁਹਾਡੇ ਤੋਂ ਸਮਾਂ ਹੋਵੇ। ਪਰ ਜਿਹੜਾ ਸਮਾਂ ਬਾਬਾ ਭੈਰੋ ਜੀ, ਜਿਹੜੇ ਭੈਰੋ ਜਤੀ ਜੀ ਦਾ ਬਾਬੇ ਦਾ ਦਿਨ ਹੁੰਦਾ, ਉਹ ਐਤਵਾਰ ਦਾ ਹੁੰਦਾ ਆ, ਤੇ ਤੁਸੀਂ ਐਤਵਾਰ ਵੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਗੀ। ਤੇ ਇਹ ਜਿਹੜੀ ਕਲਾਮ ਹੈ, ਕਹਿ ਲਓ ਕਿ ਅਸੀਂ ਇੱਕ ਬਜ਼ੁਰਗ ਸੀ, ਬਜ਼ੁਰਗ, ਹੁਣ ਇਹਦੀ ਤੁਹਾਨੂੰ ਮੈਂ ਥੋੜ੍ਹੀ ਜਿਹੀ ਗੱਲ ਵੀ ਦੱਸ ਦੇਵਾਂ। ਇੱਕ ਬਜ਼ੁਰਗ ਸੀ ਸਾਡੇ ਦੋਸਤ ਮਿੱਤਰ ਹੀ ਕਹਿ ਲਓ, ਤੇ ਜਦੋਂ ਉਹ ਕਹਿੰਦੇ ਕਿ ਭੈਰੋ ਦਾ ਕੋਈ ਸਾਨੂੰ ਐਸਾ ਐਸਾ ਮੰਤਰ ਦਿਓ ਜਿਹਦੇ ਨਾਲ ਬਾਬਾ ਭੈਰੋ ਜੀ ਨਾਲ ਰਹਿਣ। ਜਦੋਂ ਅਸੀਂ ਇਹਨਾਂ ਨੂੰ ਇਹ ਮੰਤਰ ਦਿੱਤਾ, ਪਹਿਲੇ ਦਿਨ ਉਹਨਾਂ ਨੇ ਵਿਚਾਰਿਆਂ ਨੇ ਸ਼ੁਰੂ ਕੀਤਾ ਨਾ, ਜਦੋਂ ਉਹਨਾਂ ਦੇ ਨਾਲ ਆਲੇ ਦੁਆਲੇ ਘੁੰਗਰੂ ਵੱਜਣ ਲੱਗ ਪਏ ਸੀ। ਤੇ ਇਸ ਕਰਕੇ ਬੜੀ ਜ਼ਬਰਦਸਤ ਕਲਾਮ ਹੈ, ਤੁਸੀਂ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜੂਗਾ। ਹੁਣ ਇਹਦੇ ਕਲਾਮ ਦੇ ਸ਼ਬਦ ਬੋਲ ਕੀ ਹੈ, ਪਹਿਲਾਂ ਤੁਸੀਂ ਸੁਣ ਲਓ ਚੰਗੀ ਤਰ੍ਹਾਂ, ਇਹਨੂੰ ਕਾਪੀ ਪੈਨ ਲੈ ਕੇ ਨੋਟ ਕਰ ਲਓ ਤਾਂ ਕਿ ਤੁਹਾਡਾ ਕੋਈ ਵੀ ਤੁਹਾਡੇ ਤੋਂ ਗਲਤੀ ਨਾ ਹੋਵੇ, ਮਿਸਟੇਕ ਨਾ ਹੋਵੇ। ਤੇ ਅਸੀਂ ਇਹਨੂੰ ਡਿਸਕ੍ਰਿਪਸ਼ਨ 'ਚ ਵੀ ਪਾ ਦਿਆਂਗੇ, ਤੁਹਾਨੂੰ ਦਿੱਕਤ ਨਾ ਆਵੇ, ਤੁਸੀਂ ਉੱਥੋਂ ਵੀ ਲੈ ਸਕਦੇ, ਠੀਕ ਹੈ ਜੀ। ਤੇ ਕਲਾਮ ਇੱਦਾਂ ਆ: ਸਤਨਾਮ ਆਦੇਸ਼ ਗੁਰੂ ਕੋ, ਆਦ ਭੈਰੋ ਜੁਗਾਦ ਭੈਰੋ, ਭੈਰੋ ਸਭ ਦਾ ਸਾਈਂ, ਜਿੱਥੇ ਜਾਵਾਂ ਨਾਲ ਚੱਲੇ ਬਣ ਕੇ ਬਾਪ ਤੇ ਮਾਈ, ਹਰ ਪਾਸੇ ਰੱਖਿਆ ਕਰੇ ਆਣ ਨਾ ਦੇਵੇ ਭੂਤ ਤੇ ਛਾਈ, ਚੱਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਬਾਬਾ ਭੈਰੋ ਜਤੀ ਤੇਰੀ ਕਲਾਮ ਦਾ ਤਮਾਸ਼ਾ, ਦੁਹਾਈ ਲੱਖ ਦਾਤਾ ਪੀਰ ਦੀ। ਤਾਂ ਇਹ ਸੀ ਕਲਾਮ, ਮੈਂ ਇੱਕ ਵਾਰ ਫਿਰ ਪੜ੍ਹ ਦਿੰਦਾ। ਸਤਨਾਮ ਆਦੇਸ਼ ਗੁਰੂ ਕੋ, ਆਦ ਭੈਰੋ ਜੁਗਾਦ ਭੈਰੋ, ਭੈਰੋ ਸਭ ਦਾ ਸਾਈਂ, ਜਿੱਥੇ ਜਾਵਾਂ ਨਾਲ ਚੱਲੇ ਬਣ ਕੇ ਬਾਪ ਤੇ ਮਾਈ, ਹਰ ਪਾਸੇ ਰੱਖਿਆ ਕਰੇ ਆਣ ਨਾ ਦੇਵੇ ਭੂਤ ਪ੍ਰੇਤ ਤੇ ਛਾਈ, ਚੱਲੇ ਮੰਤਰ ਫੁਰੇ ਬਾਦਸ਼ਾਹ, ਦੇਖਾਂ ਬਾਬਾ ਭੈਰੋ ਜਤੀ ਤੇਰੀ ਕਲਾਮ ਦਾ ਤਮਾਸ਼ਾ, ਦੁਹਾਈ ਲੱਖ ਦਾਤਾ ਪੀਰ ਦੀ। ਤਾਂ ਇਹ ਸੀ ਕਲਾਮ, ਇਹਦੇ ਸ਼ਬਦ ਬੋਲ ਬਹੁਤ ਜ਼ਬਰਦਸਤ ਤੇ ਪਾਵਰਫੁਲ ਕਲਾਮ ਹੈ ਇਹ, ਤੇ ਇਹਨੂੰ ਤੁਸੀਂ ਚੰਗੇ ਤਰੀਕੇ ਨਾਲ ਹੀ ਸਿੱਧ ਕਰ ਲੈਣਾ ਜਿੱਦਾਂ ਦੱਸਾਂਗੇ। ਹੁਣ ਇਹਦਾ ਵਿਧੀ ਕੀ ਹੈ ਇਹਦੀ? ਇਹਦੀ ਤੁਸੀਂ ਮੰਨ ਲਓ ਤੁਸੀਂ ਜੇ ਗੁਰਧਾਰਨਾ ਕੀਤੀ ਹੈ ਤਾਂ ਇਹਨੂੰ ਫਿਰ ਕਰ ਲਿਓਗੇ ਤਾਂ ਬਹੁਤ ਛੇਤੀ ਰਿਜ਼ਲਟ ਦੇ ਦੇਗੀ। ਜੇ ਗੁਰਧਾਰਨਾ ਨਹੀਂ ਕੀਤੀ ਫਿਰ ਤੁਸੀਂ ਲੱਖ ਦਾਤਾ ਪੀਰ ਜੀ ਦੇ ਅੱਗੇ ਫਰਿਆਦ ਬੇਨਤੀ ਕਰਕੇ ਵੀ ਇਹਨੂੰ ਕਰ ਸਕਦੇ ਹੋ, ਠੀਕ ਹੈ। ਕਿਉਂ ਕਰਕੇ ਇਹ ਜਿਹੜੇ ਬਾਬਾ ਜੀ ਨਾਲ ਜਦੋਂ ਲੱਖ ਦਾਤਾ ਪੀਰ ਜੀ ਆ, ਉਹਨਾਂ ਦੇ ਕਹਿ ਲਓ ਕਿ ਦਰਬਾਨ ਨੇ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਆਉਂਦੇ। ਇਸ ਕਰਕੇ ਉਹਨਾਂ ਨੂੰ ਹਰ ਅਰਜ਼ ਬੇਨਤੀ ਲਾਣੀ ਬਹੁਤ ਜ਼ਰੂਰੀ ਹੈ। ਤੇ ਤੁਸੀਂ ਕੀ ਕਰਨਾ, ਇਹਦੇ ਵਿੱਚ ਆਪਣਾ ਆਸਣ ਤੇ ਬੈਠ ਜਾਣਾ। ਇਸ ਮੰਤਰ ਜਿਹੜਾ ਤੁਹਾਨੂੰ ਕਲਾਮ ਦਿੱਤੀ ਹੈ, ਮੰਤਰ ਦਿੱਤਾ ਜਿਹੜਾ, ਕਲਾਮ ਕਹਿ ਲਓ, ਮੰਤਰ ਕਹਿ ਲਓ, ਇਹਦੀ ਇੱਕ ਮਾਲਾ ਰੋਜ਼ ਦੀ ਤੁਸੀਂ ਕਰਨੀ ਆ। ਇਹ ਲਗਾਤਾਰ 41 ਦਿਨ ਕਰਨਾ ਤੇ ਜਿੰਨੇ ਦਿਨ ਇਹ ਕਰਨਾ ਆ ਓਨੇ ਦਿਨ ਕੋਈ ਵੀ ਗਲਤ ਕੰਮ ਨਹੀਂ ਕਰਨਾ। ਚੰਗਾ ਸੋਚਣਾ, ਚੰਗੀ ਸੋਚ ਰੱਖਣੀ ਹੈ, ਮਾੜਾ ਕਿਸੇ ਦਾ ਨਹੀਂ ਸੋਚਣਾ। ਤੇ ਇਹਦੀ ਵਿਧੀਆਂ ਦੋ ਪ੍ਰਕਾਰ ਦੀਆਂ, ਜਿਹੜਾ ਇਹਦਾ ਸਮਾਨ ਚੜ੍ਹਦਾ, ਇਹਦੇ ਵਿੱਚ ਬਾਬਾ ਭੈਰੋ ਜੀ ਲੱਡੂ ਵੀ ਚੜ੍ਹਦੇ ਨੇ, ਇਹਦੇ ਵਿੱਚ ਸ਼ਰਾਬ ਵੀ ਚੜ੍ਹਦੀ ਹੈ। ਤੁਸੀਂ ਆਪ ਦੇਖ ਲੈਣਾ ਵੀ ਤੁਹਾਨੂੰ ਕਿਹੜੀ ਸੌਖੀ ਲੱਗਦੀ ਹੈ। ਜਿਸ ਤਰ੍ਹਾਂ ਇਹਦੇ ਵਿੱਚ ਤੁਸੀਂ ਬਾਬਾ ਭੈਰੋ ਜੀ ਦੇ ਕਹਿ ਲਓ ਕਿ 4 ਲੱਡੂ ਲੈਣੇ ਆ, ਠੀਕ ਹੈ ਜੀ। 4 ਲੱਡੂ ਬਾਬਾ ਭੈਰੋ ਜੀ ਦੇ ਨਾਂ ਦੇ ਲੈ ਕੇ ਜਦੋਂ ਤੁਸੀਂ ਪਾਠ ਕਰਨ ਬੈਠਣਾ, ਕੋਲ ਰੱਖ ਲੈਣੇ ਆ। ਰੱਖ ਕੇ ਜਦੋਂ ਇਹ ਆਪਣਾ ਕਲਾਮ ਸਿੱਧ ਕਰਨੀ ਆ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਉੱਠਣਾ ਆ ਜਾਂ ਸਵੇਰ ਨੂੰ ਜਦੋਂ ਵੀ ਤੁਸੀਂ ਰਾਤ ਨੂੰ ਕਰਨੀ ਹੋਵੇ ਤਾਂ ਰਾਤ ਨੂੰ ਵੀ ਕਰ ਸਕਦੇ ਹੋ, ਦਿਨੇ ਕਦੋਂ ਵੀ ਜਦੋਂ ਵੀ ਟਾਈਮ ਰੱਖਣਾ ਤੁਸੀਂ ਇੱਕ ਰੱਖ ਲਿਓ। ਤੇ ਜਿਹੜੇ ਉਹ 4 ਲੱਡੂ ਆ ਉਹ ਜਾ ਕੇ ਦਰਵੇਸ਼ ਨੂੰ ਪਾ ਦੇਣੇ ਆ, ਬਸ ਇੰਨੇ ਕੰਮ ਕਰਨਾ। ਤੇ ਦੂਜੀ ਜੇ ਕੋਈ ਵੀ ਆਪਣਾ ਕੰਮ ਆ ਬਾਬਾ ਭੈਰੋ ਜੀ ਨੂੰ ਕਹਿ ਕੇ, ਤਾਂ ਜਿਹੜੀ ਦਾਰੂ ਦੀ ਇੱਕ ਬੋਤਲ ਆ, ਸ਼ਰਾਬ ਦੀ ਬੋਤਲ ਬਾਬਾ ਭੈਰੋ ਦਰਬਾਰ ਤੇ ਰੱਖ ਕੇ ਆਉਣੀ ਆ ਉਹਨਾਂ ਦਾ ਨਾਂ ਲੈ ਕੇ, ਤਾਂ ਵੀ ਇਹ ਕੰਮ ਜਿਹੜੀ ਕਲਾਮ ਆ ਤੁਸੀਂ ਕਰ ਸਕਦੇ ਹੋ। ਤਾਂ ਬਹੁਤ ਵਧੀਆ ਕਲਾਮ ਆ। ਜੇ ਦਾਰੂ ਰੱਖਣੀ ਆ ਉਹ ਫਿਰ ਤੁਸੀਂ ਹਫ਼ਤੇ ਬਾਅਦ ਜਿਹੜੇ ਦਿਨ ਤੁਸੀਂ ਐਤਵਾਰ ਰੱਖੀ ਦਾਰੂ ਤੇ ਉਸੇ ਐਤਵਾਰ ਦੁਬਾਰਾ ਰੱਖਣੀ ਆ। ਤੇ ਜਿਹੜੇ ਲੱਡੂ ਆ ਰੋਜ਼ ਰੱਖਣੇ ਆ। ਤੇ ਬਸ ਇੰਨਾ ਹੀ ਇਹਦਾ, ਇੰਨੀ ਵਿਧੀ ਆ, ਕੋਈ ਜ਼ਿਆਦਾ ਵਿਧੀ ਔਖੀ ਨਹੀਂ। ਤੇ ਬਾਬਾ ਜੀ ਲੱਖ ਦਾਤਾ ਪੀਰ ਜੀ ਦਾ ਨਾਂ ਲੈ ਕੇ ਅਰਦਾਸ ਬੇਨਤੀ ਕਰਕੇ ਬਾਬਾ ਜੀ ਨੂੰ ਤੇ ਕਲਾਮ ਨੂੰ ਸ਼ੁਰੂ ਕਰ ਦੇਣਾ। ਤੇ ਤੁਹਾਡੇ ਨਾਲ ਬਾਬਾ ਭੈਰੋ ਜੀ ਖੁਦ ਚੱਲਣਗੇ, ਆਪ ਨਾਲ ਖੜੇ ਹੋਣਗੇ, ਸਹਾਈ ਹੋਣਗੇ, ਹਰ ਥਾਂ ਤੋਂ ਰੱਖਿਆ ਕਰਨਗੇ। ਬਹੁਤ ਜ਼ਬਰਦਸਤ ਕਲਾਮ ਆ। ਇਹੀ ਸਾਡੀ ਅੱਜ ਦੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।